ਇਹ ਹੁੰਦੇ ਨੇ ਜੀ Aura ਸਕੈਨਰਸ, ਤੇ ਮੈਂ ਇਹਨਾਂ ਨੂੰ ਕਹਿਣਾ ਹੁੰਦਾ 45 ਬੋਰ ਦੇ ਦੋ ਜਿਹੜੇ ਡੱਬ 'ਚ ਲੱਗੇ ਹੁੰਦੇ ਨੇ। ਜਿਹਦੀ ਲਾਈਫ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਜਿਹਦੀ ਲਾਈਫ ਬਿਲਕੁਲ ਤੰਦਰੁਸਤ ਆ, ਦੈਟ ਮੀਨ ਕਿ ਉਹਨੂੰ ਉਹ ਜਿਹੜੀ ਫ੍ਰੀਕੁਐਂਸੀ ਆ 400 ਤੋਂ ਲੈ ਕੇ 752 ਤੱਕ ਉਹ।
ਜੇ ਤੁਹਾਨੂੰ ਵੀ ਕਿਸੇ ਦੀਆਂ ਐਵੇਂ ਦੀਆਂ ਗੱਲਾਂ ਸੁਣ ਕੇ ਇਹ ਲੱਗਣ ਲੱਗ ਜਾਂਦਾ ਵੀ ਇਹ ਤਾਂ ਬੰਦਾ ਪੜ੍ਹਿਆ ਲਿਖਿਆ ਬਹੁਤ ਆ, ਇਹਨੂੰ ਤਾਂ ਨੌਲੇਜ ਬਹੁਤ ਆ, ਇਹਨੇ ਤਾਂ ਪੜ੍ਹਾਈ ਏ ਬਹੁਤ ਕੀਤੀ ਹੋਈ ਆ, ਤਾਂ ਤੁਹਾਡਾ ਦਿਮਾਗ ਇੱਥੇ ਨਹੀਂ ਹੈਗਾ, ਗਿੱਟਿਆਂ 'ਚ। ਹੁਣ ਮੇਰੀ ਇਹ ਗੱਲ ਦਾ ਗੁੱਸਾ ਨਾ ਕਰਿਓ, ਤੁਸੀਂ ਪੂਰੀ ਵੀਡੀਓ ਦੇਖਿਓ, ਤੁਹਾਨੂੰ ਇਹ ਗੱਲ ਸਮਝ ਆ ਜੂਗੀ ਵੀ ਮੈਂ ਇਹ ਗੱਲ ਕਿਉਂ ਕਹੀ ਆ। ਅਸਲ ਦੇ ਵਿੱਚ ਗੱਲ ਇਹ ਆ ਕਿ ਆਪਾਂ ਪੰਜਾਬੀਆਂ ਨੂੰ ਬੁੱਧੂ ਬਣਾਉਣਾ ਸਭ ਨਾਲੋਂ ਜ਼ਿਆਦਾ ਸੌਖਾ ਏ। ਆਪਾਂ ਨੂੰ ਕਿਸੇ ਵੀ ਚੀਜ਼ ਦੇ ਨਾਂ 'ਤੇ ਬੁੱਧੂ ਬਣਾਇਆ ਜਾ ਸਕਦਾ। ਇਹੀ ਕੁਝ ਅੱਜ ਕੱਲ੍ਹ ਚੱਲ ਰਿਹਾ ਏ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗਾ ਕਿਵੇਂ ਕੁਝ ਚਲਾਕ ਲੋਕ ਆ ਜਵਾਕਾਂ ਵਾਲੇ ਖਿਡੌਣੇ ਜਿਹੇ ਦਿਖਾ ਕੇ ਲੋਕਾਂ ਤੋਂ ਪੈਸੇ ਲੁੱਟੀ ਜਾਂਦੇ ਨੇ।
ਇਹ ਹੁੰਦੇ ਨੇ ਜੀ Aura ਸਕੈਨਰਸ, ਤੇ ਮੈਂ ਇਹਨਾਂ ਨੂੰ ਕਹਿਣਾ ਹੁੰਦਾ 45 ਬੋਰ ਦੇ ਦੋ ਜਿਹੜੇ ਡੱਬ 'ਚ ਲੱਗੇ ਹੁੰਦੇ ਨੇ। ਸੋ ਬੇਸਿਕਲੀ ਇਹ ਪੇਟੈਂਟਡ ਡਿਵਾਈਸ ਆ ਜੀ Aura ਸਕੈਨਿੰਗ ਦੀ। ਇਹ ਓਰੀਜਨਲ ਡਿਵਾਈਸ ਆ ਜਿਹੜੀ ਕਿ ਇਨੀਸ਼ੀਅਲੀ ਇਨਵੈਂਟ ਹੋਈ ਸੀ, ਜਿਹਦੇ ਪੇਟੈਂਟਸ ਨੇ, ਤੇ ਪੰਜਾਬ 'ਚ ਇਹ ਚੀਜ਼ ਮੇਰੇ ਤੋਂ ਇਲਾਵਾ ਕਿਸੇ ਕੋਲ ਨਹੀਂ ਹੈਗੀ, ਤੇ ਕੈਨੇਡਾ ਦੇ ਵਿੱਚ ਵੀ ਇਹ ਚੀਜ਼ ਮੇਰੇ ਤੋਂ ਇਲਾਵਾ ਕਿਸੇ ਕੋਲ ਨਹੀਂ ਹੈਗੀ।
ਆ ਜਿਹੜੀ ਤੁਸੀਂ ਹੁਣੇ ਵੀਡੀਓ ਦੇਖੀ ਹੈ, ਇਹਦੇ 'ਚ ਜਿਹੜਾ ਬੰਦਾ ਇਹ 6-7 ਸਾਲ ਕੈਨੇਡਾ ਲਾ ਕੇ ਆਇਆ ਤੇ ਹੁਣ ਲੋਕਾਂ ਨੂੰ ਆਹ ਪੀਲੇ ਪੀਲੇ ਖਿਡੌਣੇ ਜਿਹੇ ਦਿਖਾ ਕੇ ਇਹ ਕਹਿ ਰਿਹਾ ਵੀ ਇਹ ਬਹੁਤ ਤਕੜੀ ਪੇਟੈਂਟ ਟੈਕਨੋਲੋਜੀ ਹੈ, ਵੀ ਇਹਦੇ ਮੇਰੇ ਕੋਲ ਪੇਟੈਂਟ ਨੇ, ਜਰਮਨ ਟੈਕਨੋਲੋਜੀ ਆ, ਇਹ ਇੰਡੀਆ 'ਚ ਮੇਰੇ ਤੋਂ ਇਲਾਵਾ ਕਿਸੇ ਕੋਲ ਨਹੀਂ ਹੈਗੀ, ਇਹਦੇ ਕੈਨੇਡਾ 'ਚ ਮੇਰੇ ਕੋਲ ਪੇਟੈਂਟ ਨੇ, ਇੱਦਾਂ ਦੀਆਂ ਗੱਲਾਂ ਕਹਿ ਰਿਹਾ। ਤੇ ਆਪਣੇ ਵਰਗਾ ਆਮ ਇਨਸਾਨ ਜਦੋਂ ਇੱਦਾਂ ਦੀਆਂ ਗੱਲਾਂ ਸੁਣਦਾ, ਪੇਟੈਂਟ ਸ਼ਬਦ ਸੁਣਦਾ, ਤਾਂ ਉਹਨੂੰ ਲੱਗਦਾ ਵੀ ਹਾਂ, ਇਹਦੇ ਕੋਲ ਇਹ ਚੀਜ਼ ਦੇ ਪੇਟੈਂਟ ਨੇ, ਕੋਈ ਤਕੜੀ ਚੀਜ਼ ਹੋਊਗੀ, ਕੋਈ ਤਕੜੀ ਇਨਵੈਂਸ਼ਨ ਕੀਤੀ ਹੋਊਗੀ। ਨਹੀਂ, ਪੇਟੈਂਟ ਦਾ ਸੱਚ ਤੁਹਾਨੂੰ ਮੈਂ ਦੱਸਦਾ। ਪੇਟੈਂਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹ ਕੋਈ ਟੈਕਨੋਲੋਜੀ ਆ, ਇਹ ਸਾਇੰਟੀਫਿਕਲੀ ਪ੍ਰੂਵ ਆ, ਜਾਂ ਜਿਹੜੀ ਚੀਜ਼ ਦੇ ਪੇਟੈਂਟ ਜੋ ਕਹਿ ਕੇ ਲਏ ਨੇ ਵੀ ਉਹ ਚੀਜ਼ ਉਹੀ ਕੰਮ ਆਉਂਦੀ ਆ। ਪੇਟੈਂਟ ਸਿਰਫ ਇੱਕ ਡਿਜ਼ਾਈਨ ਦਾ ਹੁੰਦਾ, ਤੁਸੀਂ ਕਿਸੇ ਵੀ ਡਿਜ਼ਾਈਨ ਦਾ ਪੇਟੈਂਟ ਲੈ ਸਕਦੇ ਹੋ। ਜਿਵੇਂ ਤੁਸੀਂ ਆਹ ਸਕਰੀਨ 'ਤੇ ਦੇਖ ਸਕਦੇ ਹੋ, ਕਿਸੇ ਬੰਦੇ ਨੇ ਇੱਕ ਛੋਟੀ ਜਿਹੀ ਸੋਟੀ ਦੇ ਵੀ ਪੇਟੈਂਟ ਲਏ ਹੋਏ ਨੇ, ਇਹ ਕਹਿ ਕੇ ਵੀ ਇਹ ਕੁੱਤੇ ਦਾ ਖਿਡੌਣਾ ਹੈ। ਐਵੇਂ ਤੁਸੀਂ ਵੀ ਕਿਸੇ ਵੀ ਚੀਜ਼ ਦੇ ਪੇਟੈਂਟ ਲੈ ਸਕਦੇ ਹੋ, ਬਸ ਜਿਹੜਾ ਡਿਜ਼ਾਈਨ ਬਣਾਓਗੇ ਉਹ ਯੂਨੀਕ ਹੋਣਾ ਚਾਹੀਦਾ, ਮਤਲਬ ਜਿਹੜਾ ਡਿਜ਼ਾਈਨ ਆ ਉਹ ਪਹਿਲਾਂ ਕਿਸੇ ਨੇ ਬਣਾਇਆ ਨਾ ਹੋਵੇ। ਤੁਸੀਂ ਆਪਣੀ ਝੋਟੀ ਦੇ ਸਿੰਗਾਂ ਦੇ ਵੀ ਪੇਟੈਂਟ ਲੈ ਸਕਦੇ ਹੋ। ਤੁਸੀਂ ਬਸ ਉਹਦੇ ਸਿੰਗਾਂ ਦੀ ਇੱਕ ਯੂਨੀਕ ਜਿਹੀ ਡਰਾਇੰਗ ਬਣਾਓ ਪੇਜ 'ਤੇ, ਉਹਨੂੰ ਸਾਰਾ ਚੈਟ GPT ਤੋਂ ਪੁੱਛ ਕੇ ਸਾਰਾ ਕੁਝ ਉਹਦੇ ਵਿੱਚ ਭਰ ਕੇ ਥੋੜ੍ਹਾ ਬਹੁਤਾ ਲਿਖ ਕੇ ਤੁਸੀਂ ਸਬਮਿਟ ਕਰ ਸਕਦੇ ਹੋ, ਤੁਹਾਨੂੰ ਤੁਹਾਡੀ ਝੋਟੀ ਦੇ ਸਿੰਗਾਂ ਦੇ ਵੀ ਪੇਟੈਂਟ ਮਿਲ ਜਾਣਗੇ। ਹੁਣ ਇਹਦਾ ਮਤਲਬ ਇਹ ਹੋ ਗਿਆ ਵੀ ਉਹ ਕੋਈ ਟੈਕਨੋਲੋਜੀ ਆ, ਉਹ ਕੋਈ ਬਹੁਤ ਵੱਡੀ ਕਾਢ ਕੱਢ ਲਈ ਤੁਸੀਂ? ਨਹੀਂ। ਤੇ ਇਸੇ ਕਰਕੇ ਆਪਣੇ ਲੋਕਾਂ ਨੂੰ ਘੱਟ ਜਾਣਕਾਰੀ ਹੋਣ ਕਰਕੇ ਇਹੋ ਜਿਹੇ ਚਲਾਕ ਲੋਕ ਨਿੱਤ ਨਵੇਂ ਆਉਂਦੇ ਨੇ ਤੇ ਲੋਕਾਂ ਨੂੰ ਬੁੱਧੂ ਬਣਾ ਕੇ ਚਲੇ ਜਾਂਦੇ ਨੇ। ਪਰ ਤੁਸੀਂ ਇਹ ਗੱਲ ਦੀ ਟੈਨਸ਼ਨ ਨਾ ਲਓ, ਕਿਉਂਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਮੈਂ ਤੁਹਾਨੂੰ ਆਸਾਨੀ ਨਾਲ ਐਵੇਂ ਬੁੱਧੂ ਨਹੀਂ ਬਣਨ ਦਊਂਗਾ। ਜੇ ਤੁਸੀਂ ਹੁਣ ਤੱਕ ਨਹੀਂ ਕੀਤਾ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰੋ, ਤਾਂ ਜੋ ਤੁਸੀਂ ਇਹੋ ਜਿਹੇ ਲੋਕਾਂ ਦੇ ਜਾਲ 'ਚ ਨਾ ਫਸੋ। ਚਲੋ ਹੁਣ ਇੱਥੇ ਤੱਕ ਤਾਂ ਤੁਹਾਨੂੰ ਸਮਝ ਆ ਗਈ ਵੀ ਇਹ ਪੇਟੈਂਟ ਇਹ ਚੀਜ਼ਾਂ ਕੀ ਹੁੰਦੀਆਂ ਨੇ। ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਇਹ ਥੋੜ੍ਹੀ ਜਿਹੀ ਸਾਇੰਟੀਫਿਕ ਜਿਹੀਆਂ ਗੱਲਾਂ ਹੋ ਜਾਣਗੀਆਂ, ਤਾਂ ਮਾੜਾ ਜਿਹਾ ਧਿਆਨ ਨਾਲ ਸੁਣਿਓ।
ਬਟ ਐਕਚੁਅਲ ਦੇ ਵਿੱਚ ਕੀ ਆ, ਜੋ ਇਹਦੀ ਰਿਸਰਚ ਸਾਡੇ ਮੈਂਟਰਸ ਨੇ ਕੀਤੀ ਆ, ਜਿਨ੍ਹਾਂ ਕੋਲ ਇਹ ਚੀਜ਼ ਦੇ ਪ੍ਰੋਪਰ ਪੇਟੈਂਟਸ ਅਵੇਲੇਬਲ ਨੇ, ਉਹ ਰਿਸਰਚ ਤੋਂ ਬਾਅਦ ਚ ਉਹਨਾਂ ਨੇ ਇਹ ਰਿਸਰਚ ਕੀਤੀ ਆ ਕਿ ਜਿਹੜੀ ਵੇਵਲੈਂਥ ਦੀ ਆਪਾਂ ਗੱਲ ਕਰਦੇ ਆ, ਉਹ ਅਨਲਿਮਟਿਡ ਆਪਣੀ ਬੈਂਡਵਿਡਥ ਹੁੰਦੀ ਆ ਉਹਦੀ, ਫਰੋਮ ਮਾਈਨਸ ਲੱਖਾਂ ਹਰਟਸ ਤੋਂ ਲਾ ਲਓ ਪਲੱਸ ਲੱਖਾਂ ਹਰਟਸ ਦੇ ਤੱਕ। ਹੁਣ ਜਿਹੜੀ ਹਰਟਸ ਆ, ਇਹ ਲਾ ਲਓ ਜੀ ਜਿਵੇਂ ਵਾਟ ਹੋ ਗਏ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਤਾਰ ਕਹਿੰਦੇ ਜਿਵੇਂ ਪਿੰਡਾਂ ਦੇ ਵਿੱਚ ਵੀ ਇਹ 400 ਵਾਟ ਦੀ ਤਾਰ ਆ, ਇਹ 400 ਵਾਟ ਬਿਜਲੀ ਨਿਕਲਣੀ, ਉਵੇਂ ਹਰਟਸ ਉਹਨੂੰ ਨਾਪਣ ਦੀ, ਕੈਲਕੂਲੇਟ ਕਰਨ ਦੀ ਇੱਕ ਕਹਿ ਲਓ ਕਿ ਯੂਨਿਟ ਆ।
ਜੀ।
ਸੋ ਬੇਸਿਕਲੀ ਕੀ ਚੀਜ਼ ਆ ਕਿ ਜਦੋਂ ਵੇਵ ਲੈਂਥ ਆਪਾਂ ਨੂੰ ਰਿਸੀਵ ਹੁੰਦੀ ਆ, ਉਹਦੇ ਵਿੱਚੋਂ 400 ਹਰਟਸ ਤੋਂ ਲੈ ਕੇ 752 ਹਰਟਸ ਤੱਕ ਦੀ ਜਿਹੜੀ ਵੇਵ ਲੈਂਥ ਆ, ਉਹ ਆਪਣੇ ਲਈ ਪੋਜ਼ਿਟਿਵ ਐਨਰਜੀ ਆ, ਜਿਹਦੀ ਲਾਈਫ ਬਿਲਕੁਲ ਤੰਦਰੁਸਤ ਆ। ਦੈਟ ਮੀਨ ਕਿ ਉਹਨੂੰ ਉਹ ਜਿਹੜੀ ਫ੍ਰੀਕੁਐਂਸੀ ਆ 400 ਤੋਂ ਲੈ ਕੇ 752 ਤੱਕ, ਉਹ 100% ਰਿਸੀਵ ਹੋ ਰਹੀ ਆ ਵਿਦਆਊਟ ਐਨੀ ਡੈਫੀਸੈਟ। ਡੈਫੀਸੈਟ ਦਾ ਮਤਲਬ ਇਹ ਆ ਕਿ 400 ਤੋਂ ਲੈ ਕੇ 752 ਹਰਟਸ ਤੱਕ ਗਿਣ ਲਓ, 401, 402, 403, 405 ਕਰਦੇ ਕਰਦੇ 752 ਤੱਕ ਇੱਕ ਵੀ ਬਲੋਕੇਜ ਨਾ ਹੋਵੇ, ਉਹ ਬੰਦੇ ਨੂੰ ਕਹਿ ਲਓ ਕਿ 100% ਪੋਜ਼ਿਟਿਵ ਐਨਰਜੀ ਆ ਰਹੀ ਆ। ਪਲੱਸ 400 ਤੋਂ ਘੱਟ ਤੇ 752 ਤੋਂ ਵੱਧ ਇਹ ਹੁੰਦੀਆਂ ਨੇ ਨੈਗੇਟਿਵ ਐਨਰਜੀਜ਼, ਇਹ ਵੀ ਤੁਹਾਡੀ ਬਾਡੀ 'ਚ ਨਾ ਪ੍ਰੈਜ਼ੈਂਟ ਹੋਣ।
ਹੁਣੇ ਜਿਹੜੀਆਂ ਤੁਸੀਂ ਇਹ ਬੰਦੇ ਦੀਆਂ ਗੱਲਾਂ ਸੁਣੀਆਂ ਨੇ, ਇਹੋ ਜਿਹੀਆਂ ਗੱਲਾਂ ਜਦੋਂ ਕੋਈ ਆਮ ਇਨਸਾਨ ਸੁਣੂਗਾ, ਉਹਨੂੰ ਲੱਗੂਗਾ ਵੀ ਇਹਨੂੰ ਤਾਂ ਨੌਲੇਜ ਹੀ ਬਹੁਤ ਆ, ਇਹ ਤਾਂ ਪੜ੍ਹਾਈ ਹੀ ਬਹੁਤ ਕੀਤੀ ਹੋਈ ਆ, ਇਹਨੂੰ ਤਾਂ ਸਾਇੰਸ ਦਾ ਹੀ ਬਹੁਤ ਪਤਾ, ਇਹ ਤਾਂ ਫਰੀਕੁਐਂਸੀਆਂ ਦੇ ਐਵੇਂ ਨਾਂ ਲੈਂਦਾ, ਇਹ ਤਾਂ ਕਹਿੰਦਾ 400 ਤੋਂ ਲੈ ਕੇ 752 ਹਰਟਸ ਤੱਕ ਫਰੀਕੁਐਂਸੀ ਉਹੀ ਪੋਜ਼ੀਟਿਵ ਆ, ਵੀ ਵਾਹ ਵਾਹ ਵਾਹ, ਨੌਲੇਜ ਹੀ ਬਹੁਤ ਆ। ਪਰ ਇੱਥੇ ਤੁਹਾਨੂੰ ਮੈਂ ਸੱਚ ਦੱਸਦਾ, ਇਹ ਬੰਦੇ ਨੂੰ ਫਰੀਕੁਐਂਸੀਆਂ ਦੇ ਘੋੜੇ ਦਾ ਨਹੀਂ ਪਤਾ। ਚਲੋ ਤੁਹਾਨੂੰ ਮੈਂ ਦੱਸਦਾ ਫਰੀਕੁਐਂਸੀ ਹੁੰਦੀ ਕੀ ਆ। ਫਰੀਕੁਐਂਸੀ ਹੁੰਦੀ ਆ ਵੀ ਕੋਈ ਚੀਜ਼ ਇੱਕ ਸੈਕਿੰਡ ਦੇ ਵਿੱਚ ਕਿੰਨੀ ਵਾਰੀ ਹਿੱਲ ਰਹੀ ਆ, ਇੱਕ ਸੈਕਿੰਡ ਦੇ ਵਿੱਚ ਕਿੰਨੀ ਵਾਰ ਕੰਬੀ, ਉਹਨੂੰ ਫਰੀਕੁਐਂਸੀ ਕਹਿੰਦੇ ਆ ਤੇ ਇਹਨੂੰ ਮਾਪਿਆ ਜਾਂਦਾ ਹਰਟਸ ਦੇ ਵਿੱਚ। ਤੇ ਹੁਣ ਇਹ ਵੱਡੇ ਵਿਗਿਆਨੀ ਜੀ ਦੱਸ ਰਹੇ ਨੇ ਵੀ 400 ਤੋਂ ਲੈ ਕੇ 752 ਤੱਕ ਜਿਹੜੇ ਇਹ ਹਰਟਸ ਦੇ ਵਿੱਚ ਵਿੱਚ ਫਰੀਕੁਐਂਸੀ ਆਉਂਦੀ ਆ ਵੀ ਉਹ ਪੋਜ਼ੀਟਿਵ ਆ, ਇਹ ਤੋਂ ਜਿਹੜੀ ਬਾਹਰ ਆ ਉਹ ਸਾਰੀ ਨੈਗੇਟਿਵ ਆ। ਹੁਣ ਜੇ ਇਹ ਵਿਗਿਆਨੀ ਜੀ ਮੇਰੇ ਵਾਂਗ ਸਰਕਾਰੀ ਸਕੂਲ 'ਚ ਪੜ੍ਹੇ ਹੁੰਦੇ, ਸਾਇੰਸ ਵਾਲੇ ਮਾਸਟਰ ਨੇ ਇਹਨੂੰ ਕੁੱਟ-ਕੁੱਟ ਕੇ 10ਵੀਂ 'ਚ ਪੜ੍ਹਾਇਆ ਹੁੰਦਾ, ਤਾਂ ਇਹਨੇ ਅੱਜ ਇਹ ਗੱਲ ਕਹਿਣੀ ਨਹੀਂ ਸੀ। ਹੁਣ ਜਿਹੜੀ ਇਹਨੇ ਗੱਲ ਕੀਤੀ ਆ ਫਰੀਕੁਐਂਸੀ ਦੀ ਵੀ 400 ਤੋਂ ਲੈ ਕੇ 752 ਤੱਕ, ਇਹ ਇੱਕ ਸਾਊਂਡ ਦੀ ਫਰੀਕੁਐਂਸੀ ਆ। ਇੱਕ ਆਮ ਇਨਸਾਨ ਦਾ ਕੰਨ 20 ਹਰਟਸ ਤੋਂ ਲੈ ਕੇ 20,000 ਹਰਟਸ ਤੱਕ ਦੀ ਜਿਹੜੀ ਸਾਊਂਡ ਆ ਉਹ ਸੁਣ ਸਕਦਾ। ਆਪਾਂ ਆਪਣੀ ਡੇਲੀ ਦੀ ਲਾਈਫ ਦੇ ਵਿੱਚ ਇੱਦਾਂ ਦੀਆਂ ਲੋ ਫਰੀਕੁਐਂਸੀ ਦੀਆਂ ਬਹੁਤ ਆਵਾਜ਼ਾਂ ਸੁਣਦੇ ਹਾਂ, ਜਿਵੇਂ ਇੰਜਣ ਦੀ ਆਵਾਜ਼, ਬਿਜਲੀ ਕੜਕਣ ਦੀ ਆਵਾਜ਼, ਜਿਹੜੀ ਸਪੀਕਰਾਂ ਦੇ ਵਿੱਚ ਬੇਸ ਹੁੰਦੀ ਆ ਇਹਦੀ ਆਵਾਜ਼। ਇਹ ਜਿਹੜੀਆਂ ਮੋਟੀਆਂ ਆਵਾਜ਼ਾਂ ਹੁੰਦੀਆਂ ਨੇ ਇਹਨਾਂ ਦੀ ਫਰੀਕੁਐਂਸੀ ਲੋ ਹੁੰਦੀ ਆ, 200, 250 ਇੱਦੋਂ ਨੀਚੇ ਹੀ ਹੁੰਦੀ ਆ। ਹੁਣ ਇਹਦੇ ਉਲਟ ਆਪਾਂ ਹਾਈ ਫਰੀਕੁਐਂਸੀ ਵਾਲੀਆਂ ਆਵਾਜ਼ਾਂ ਜਿਹੜੀਆਂ 2000 ਹਰਟਸ ਇਹਦੇ ਨੇੜੇ ਤੇੜੇ ਹੁੰਦੀਆਂ ਨੇ, ਜਿਵੇਂ ਚਿੜੀਆਂ ਦੀ ਚੀਂ ਚੀਂ ਜਾਂ ਕੋਈ ਸੀਟੀ, ਇਹੋ ਜਿਹੀਆਂ ਤਿੱਖੀਆਂ ਆਵਾਜ਼ਾਂ, ਇਹ ਵੀ ਆਪਾਂ ਡੇਲੀ ਸੁਣਦੇ ਹਾਂ। ਹੁਣ ਇਹਦੇ 'ਚ ਤੁਸੀਂ ਮੈਨੂੰ ਦੱਸੋ ਵੀ ਕੀ ਨੈਗੇਟਿਵ ਪੋਜ਼ੀਟਿਵ ਕੀ ਹੋ ਗਿਆ? ਉਹੀ ਆਵਾਜ਼ਾਂ ਨੇ ਜਿਹੜੀਆਂ ਡੇਲੀ ਆਪਾਂ ਸੁਣਦੇ ਹਾਂ, ਬਿਜਲੀ ਕੜਕਣ ਦੀ ਆਵਾਜ਼, ਇੰਜਣ ਦੀ ਆਵਾਜ਼, ਜਿਹੜੀ ਸਪੀਕਰਾਂ 'ਚੋਂ ਬੇਸ ਨਿਕਲਦੀ ਆ, ਬੱਚੇ ਦੇ ਰੋਣ ਦੀ ਆਵਾਜ਼, ਚਿੜੀਆਂ ਦੀ ਚੀਂ ਚੀਂ ਦੀ ਆਵਾਜ਼। ਬਸ ਜਿੰਨੀ ਪਤਲੀ ਸਾਊਂਡ ਉਨੀ ਜ਼ਿਆਦਾ ਹਾਈ ਫ੍ਰੀਕੁਐਂਸੀ, ਜਿੰਨੀ ਮੋਟੀ ਆਵਾਜ਼ ਉਨੀ ਘੱਟ ਫ੍ਰੀਕੁਐਂਸੀ। ਇਹਦੇ 'ਚ ਆਹ ਨੈਗੇਟਿਵ ਪੋਜ਼ੀਟਿਵ ਇਹ ਕਿੱਥੋਂ ਆ ਗਿਆ? ਇਹੋ ਜਿਹੇ ਚਲਾਕ ਲੋਕਾਂ ਨੂੰ ਵੀ ਭਲੀ ਭਾਂਤੀ ਪਤਾ ਵੀ ਤੁਹਾਨੂੰ ਮੂਰਖ ਕਿਵੇਂ ਬਣਾਉਣਾ। ਬਸ ਦੋ ਚਾਰ ਇਹੋ ਜਿਹੇ ਸਾਇੰਸ ਦੇ ਭਾਰੀ ਭਾਰੀ ਜਿਹੇ ਵਰਡ ਕਹੋ ਵੀ ਤੁਸੀਂ ਊਈਂ ਬੌਂਦਲ ਜਿਹੇ ਜਾਣਾ, ਬਸ ਸਮਝ ਲੈਣਾ ਵੀ ਇਹ ਤਾਂ ਬਹੁਤ ਵੱਡਾ ਗਿਆਨੀ ਆ ਜੀ, ਬਸ ਇਹਨੂੰ ਇਹ ਨੌਲੇਜ ਆ ਸਾਰੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਬਚੋ ਇਹੋ ਜਿਹੇ ਪਖੰਡੀਆਂ ਤੋਂ, ਇਹੋ ਜਿਹੇ ਬੰਦਿਆਂ ਕੋਲ ਜਾ ਕੇ ਪੈਸਾ ਤੇ ਟਾਈਮ ਖਰਾਬ ਨਾ ਕਰੋ। ਤੁਹਾਨੂੰ ਰੱਬ ਨੇ ਦਿਮਾਗ ਦਿੱਤਾ, ਇਹਦਾ ਇਸਤੇਮਾਲ ਕਰੋ। ਪੰਜਾਬ 'ਚ ਤਾਂ ਇਹੋ ਜਿਹੇ ਪਖੰਡੀ ਇੰਨੇ ਹੋਏ ਪਏ ਨੇ ਵੀ ਇੱਟ ਚੱਕਣ ਦੀ ਵੀ ਲੋੜ ਨਹੀਂ ਹੈਗੀ, ਇੱਟ ਦੇ ਉੱਤੇ ਹੀ ਇਹੋ ਜਿਹਾ ਕੋਈ ਨਾ ਕੋਈ ਪਖੰਡੀ ਬੈਠਾ ਹੁੰਦਾ। ਕੋਈ ਆਹ ਖਿਡੌਣੇ ਜਿਹੇ ਲੈ ਕੇ ਬੈਠਾ, ਕੋਈ ਗ੍ਰਹਿ ਲੈ ਕੇ ਬੈਠਾ, ਕੋਈ ਸਿਰ ਘੁਮਾਉਣ ਲੱਗ ਜਾਂਦਾ। ਸੱਚ ਗ੍ਰਹਿਾਂ ਤੋਂ ਯਾਦ ਆਇਆ, ਤੁਸੀਂ ਜੱਸੀ ਮਾਨ ਦੀ ਇੱਕ ਗੱਲ ਨੋਟ ਕੀਤੀ? ਮੈਨੂੰ ਲੱਗਦਾ ਉਹ ਵੀ ਆਪਣਾ ਚੈਨਲ ਦੇਖਦੀ ਆ। ਹੁਣ ਉਹਨੇ ਨਵੇਂ ਪੋਡਕਾਸਟ ਦੇ ਵਿੱਚ ਕੋਈ ਵੀ ਇੱਦਾਂ ਦੀ ਬਕਵਾਸ ਨਹੀਂ ਕੀਤੀ, ਜਿਵੇਂ ਪਹਿਲਾਂ ਕਹਿੰਦੀ ਹੁੰਦੀ ਸੀ, ਤੁਸੀਂ ਕਿੱਲਾ ਨਾ ਸਾਂਭੋ, ਤੁਸੀਂ ਕਾਲਾ ਕੱਛਾ ਪਾ ਲਓ। ਮੈਨੂੰ ਲੱਗਦਾ ਆਪਣੀ ਵੀਡੀਓ ਨੇ ਥੋੜ੍ਹਾ ਬਹੁਤਾ ਤਾਂ ਅਸਰ ਕੀਤਾ ਹੀ ਆ। ਚਲੋ ਇਹ ਗੱਲ ਛੱਡੋ, ਆਪਾਂ ਮੁੱਦੇ ਤੇ ਆਉਣੇ ਆ। ਤੁਸੀਂ ਆਹ ਸਾਇੰਸਦਾਨ ਦੀ ਅੱਗੇ ਵੀਡੀਓ ਦੇਖੋ।
ਹੁਣ ਆਪਾਂ ਤੁਹਾਡੀ ਪੋਜ਼ਿਟਿਵ ਐਨਰਜੀ ਚੈੱਕ ਕਰਦੇ ਹਾਂ ਬਾਈ ਜੀ। ਇੱਥੇ ਹੀ ਮੇਰਾ ਹੱਥ ਆ, ਮੈਂ ਕੁਛ ਨਹੀਂ ਮੂਵ ਕਰਦਾ, ਰਾਈਟ?
ਹਾਂਜੀ।
ਕਿਉਂਕਿ ਤੁਹਾਡੇ ਅੰਦਰ ਬਲੌਕੇਜਸ ਹੋਣਗੀਆਂ ਕੋਈ ਨਾ ਕੋਈ, ਰਾਈਟ, ਪ੍ਰੋਬਲਮਸ ਹੋਣਗੀਆਂ। ਹੁਣ ਵਨ ਬਾਈ ਵਨ ਜੁਐਲਰੀ ਚੱਕੀ ਚੱਲੋ ਆਪਣੀ।
ਚੱਕ।
ਤੁਸੀਂ ਜਿਹੜੀ ਉਹ ਕਹਿੰਦੀ ਨੈਗੇਟਿਵ ਆ ਸਭ ਤੋਂ ਵੱਧ, ਉਹ ਚੱਕੋ। ਆਹ ਦੇਖੋ ਜੀ, ਛੱਡ ਦਿਓ ਜੀ ਇਹਨੂੰ।
ਦੂਜੀ ਚੱਕ।
ਨਾ ਨਾ, ਇਹਨੂੰ ਛੱਡ ਦਿਓ, ਛੱਡ ਦਿਓ, ਥੱਲੇ ਧਰ ਦਿਓ। ਉਹ ਲਓ ਜੀ,
ਓ।
ਚੱਕੋ ਜੀ ਦੁਬਾਰਾ। ਲਓ ਜੀ, ਚੱਕੋ ਜੀ, ਧਰ ਦਿਓ। ਦੇਖੋ ਕੀ ਕਰ ਰਿਹਾ ਮੈਂ। ਕੜਾ ਚੱਕੋ ਤਾਂ ਜੀ, ਲਓ ਧਰੋ ਤਾਂ ਜੀ। ਕੰਨਾਂ ਦੀਆਂ ਵਾਲੀਆਂ ਚੱਕੋ ਤਾਂ ਜੀ। ਹਾਂਜੀ, ਤੁਹਾਡੇ ਹੱਥ 'ਚ ਆਉਂਦੀ ਸਾਰ ਉੱਥੇ ਹੀ ਆ ਰਿਹਾ ਤੁਹਾਡਾ Aura. ਲਾ ਦਿਓ, ਸਾਰਾ ਕੁਝ ਰੱਖ ਦਿਓ ਜੀ। ਠੀਕ ਹੈ ਜੀ। ਹੱਥ ਦੇਖ ਲਓ, ਹੱਥ ਵੀ ਤੁਸੀਂ ਉਹ ਕਰ ਲਏ, ਹੱਥ ਦੁਬਾਰਾ ਜੋੜ ਲਓ, ਚਲੋ ਹੱਥ ਦੁਬਾਰਾ ਜੋੜ ਲਓ, ਜੋੜ ਲਏ, ਤੁਹਾਡਾ ਨੈਗੇਟਿਵ ਪੋਜ਼ਿਟਿਵ ਚਾਰਜ ਇਕੱਠਾ ਹੋ ਗਿਆ। ਖੋਲ ਲਓ ਹੱਥ ਹੁਣ, ਆ ਗਈ ਉੱਥੇ ਐਨਰਜੀ ਵਾਪਸ। ਹੱਥ ਮੈਂ ਮੂਵ ਕੀਤੇ?
ਨਹੀਂ।
ਤੁਸੀਂ ਕਰ ਰਹੇ ਹੋ ਜੋ ਕਰ ਰਹੇ ਹੋ।
ਹਾਂਜੀ।
This is what the science is ਬਾਈ ਜੀ।
ਓ।
ਮਾਈਨਰ ਤੋਂ ਮਾਈਨਰ ਡਿਫਲੈਕਸ਼ਨ ਵੀ ਕੰਮ ਕਰਦੀ ਆ। ਇਹ ਤਾਂ ਜਸਟ ਇੱਕ ਛੋਟੀ ਜਿਹੀ ਐਗਜ਼ਾਮਪਲ ਆ। ਜਦੋਂ ਘਰ ਚੈੱਕ ਕਰਦੇ ਆ ਨਾ ਬਾਈ ਜੀ, ਇੱਕ ਇੱਕ ਇੰਚ ਮੈਟਰ ਕਰਦਾ।
ਹੁਣੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਇਹ ਬੰਦਾ ਉਹ ਪੀਲੇ ਜਿਹੇ ਖਿਡੌਣਿਆਂ ਨਾਲ ਦੱਸ ਰਿਹਾ ਵੀ ਤੁਹਾਡੀ ਬਾਡੀ ਦੇ ਵਿੱਚ ਕਿੱਦਾਂ ਦੀ ਐਨਰਜੀ ਆ, ਵੀ ਜਦੋਂ ਤੁਸੀਂ ਆਪਦੀ ਜੁਐਲਰੀ ਆ, ਕੜਾ ਕੁੜਾ ਇਹੋ ਜਿਹਾ ਕੁਛ ਲਾਹ ਦਿੰਦੇ ਹੋ, ਫਿਰ ਤੁਸੀਂ ਪੋਜ਼ੀਟਿਵ ਹੋ ਜਾਂਦੇ ਹੋ, ਨਹੀਂ ਨੈਗੇਟਿਵ ਹੋ ਜਾਂਦੇ ਹੋ, ਉਹ ਆਪਣੇ ਆਪ ਘੁੰਮ ਜਾਂਦੇ ਨੇ। ਤੇ ਉਹ ਮੁੜ ਮੁੜ ਕੇ ਇਹੀ ਕਹੀ ਜਾ ਰਿਹਾ ਵੀ ਮੈਂ ਨਹੀਂ ਘੁਮਾਉਂਦਾ ਇਹਨਾਂ ਨੂੰ, ਮੈਂ ਨਹੀਂ ਘੁਮਾਉਂਦਾ, ਮੇਰੇ ਹੱਥ ਐਵੇਂ ਇੱਕ ਥਾਂ 'ਤੇ ਖੜ੍ਹੇ ਨੇ। ਹੁਣ ਮੈਂ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਮੈਨੂੰ ਤਾਂ ਪਤਾ ਹੈ ਵੀ ਇਹ ਸਭ ਕੁਝ ਬਕਵਾਸ ਆ, ਇਹ ਬਸ ਤੁਹਾਨੂੰ ਬੁੱਧੂ ਬਣਾ ਰਿਹਾ ਹੈ। ਪਰ ਮੈਨੂੰ ਤੁਹਾਡਾ ਵੀ ਪਤਾ, ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਸੱਚ ਲੱਗਦੀਆਂ ਨੇ, ਤੁਹਾਨੂੰ ਲੱਗਦਾ ਵੀ ਇਹ ਤਾਂ ਕੋਈ ਟੈਕਨੋਲੋਜੀ ਆ, ਤੇ ਤੁਸੀਂ ਕਦੇ ਨਾ ਕਦੇ ਇਹ ਬੰਦੇ ਕੋਲ ਜਾ ਕੇ ਫਸੋਗੇ। ਤੇ ਤੁਹਾਨੂੰ ਮੈਂ ਅੱਜ ਇਹ ਦੱਸਦਾ ਤੁਸੀਂ ਇਹ ਬੰਦੇ ਦਾ ਝੂਠ ਕਿਵੇਂ ਫੜ ਸਕਦੇ ਹੋ। ਜੇ ਤੁਸੀਂ ਕਦੇ ਵੀ ਇਹ ਬੰਦੇ ਕੋਲ ਗਏ ਤੇ ਜਿਹੜੇ ਆਹ ਖਿਡੌਣੇ ਜੇ ਪੀਲੇ ਪੀਲੇ ਚੱਕੀ ਬੈਠਾ, ਇਹਨੂੰ ਕਹੋ ਵੀ ਇਹਨੂੰ ਇਹ ਮੇਜ਼ 'ਤੇ ਬੰਨ੍ਹ ਦੇ, ਇਹਨਾਂ ਨੂੰ ਹੱਥ 'ਚ ਨਾ ਫੜ, ਫਿਰ ਤੁਸੀਂ ਦੇਖਿਓ ਵੀ ਇਹ ਘੁੰਮਣਗੇ।
ਇਹਦੇ ਕੋਲ ਜਾਇਓ, ਕੜਾ ਲਾਹ ਕੇ ਜਾਇਓ, ਕੜਾ ਪਾ ਕੇ ਜਾਇਓ, ਦੇਖਿਓ ਵੀ ਇਹ ਘੁੰਮਣਗੇ। ਇਹਨਾਂ ਨੇ ਨਹੀਂ ਘੁੰਮਣਾ। ਚਲੋ ਜੇ ਇਹ ਚੀਜ਼ ਲਈ ਇਹ ਬੰਦਾ ਨਾ ਮੰਨਿਆ ਵੀ ਇਹ ਮੇਜ਼ ਨਾਲ ਨਹੀਂ ਚੱਲਣੇ, ਇਹ ਤਾਂ ਮੇਰੇ ਹੱਥਾਂ 'ਚ ਚੱਲਣਗੇ, ਤਾਂ ਬਸ ਇੱਕ ਛੋਟਾ ਜਿਹਾ ਕੰਮ ਹੋਰ ਕਰਿਓ, ਇਹਦੀਆਂ ਅੱਖਾਂ 'ਤੇ ਪੱਟੀ ਬੰਨ੍ਹ ਦਿਓ। ਜਦੋਂ ਹੀ ਤੁਸੀਂ ਇਹਦੀਆਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਇਹਨੂੰ ਪੁੱਛਿਆ ਵੀ ਲੈ ਹੁਣ ਦੱਸ ਮੇਰੇ ਕੜਾ ਪਾਇਆ ਹੋਇਆ ਜਾਂ ਨਹੀਂ ਪਾਇਆ ਹੋਇਆ, ਹੁਣ ਦੱਸ ਮੇਰੇ ਆਹ ਲੋਕਟ ਜਿਹਾ ਪਾਇਆ ਹੋਇਆ ਕਿ ਨਹੀਂ ਪਾਇਆ ਹੋਇਆ, ਇਹਦੇ ਖਿਡੌਣੇ ਜਿਹੇ ਦੀਆਂ ਜਦੀ ਸਾਰੀ ਸ਼ਕਤੀਆਂ ਗਾਇਬ ਹੋ ਜਾਣਗੀਆਂ। ਜੇ ਉਸ ਤੋਂ ਬਾਅਦ ਦੱਸੂਗਾ ਵੀ, ਇਹ ਤੁੱਕੇ ਲਾਊਗਾ ਜਿਹੜੇ ਅੱਧੇ ਤੋਂ ਵੱਧ ਇਹਦੇ ਗਲਤ ਹੋਣਗੇ, ਤੇ ਇਹ ਚੀਜ਼ ਦੀ ਮੈਂ ਗਰੰਟੀ ਦਿੰਦਾ। ਐਂਡ ਤੇ ਮੁੱਕਦੀ ਗੱਲ ਬਸ ਇਹੀ ਆ, ਇਹ ਸਾਰਾ ਕੁਝ ਬਹੁਤ ਵੱਡਾ ਸਕੈਮ ਆ। ਇਹ ਵੀ ਉਹ ਸਿਰ ਘੁਮਾਉਣ ਵਾਲੇ ਬਾਬਿਆਂ ਵਾਂਗ ਤੁਹਾਨੂੰ ਬੇਵਕੂਫ ਹੀ ਬਣਾਉਂਦੇ ਨੇ। ਭਾਵੇਂ ਕਿ ਇਹਨਾਂ ਨੇ ਐਵੇਂ ਸੂਟ ਬੂਟ ਵਧੀਆ ਕੱਪੜੇ ਪਾਏ ਹੋਏ ਨੇ, ਉਹ ਚਿਮਟਿਆਂ ਨਾਲ ਭੂਤ ਕੱਢਦੇ ਨੇ, ਇਹ ਆ ਨਵੇਂ ਐਂਟੀਨੇ ਆ ਜਵਾਕਾਂ ਵਾਲੇ ਖਿਡੌਣੇ ਜਿਹੇ ਲੈ ਆਏ। ਫਰਕ ਬਸ ਇੰਨਾ ਕੁ ਆ, ਬਣਾ ਇਹ ਵੀ ਤੁਹਾਨੂੰ ਬੇਵਕੂਫ ਹੀ ਰਹੇ ਨੇ। ਤੁਸੀਂ ਕੀ ਸੋਚਦੇ ਹੋ ਇਸ ਬਾਰੇ, ਮੈਨੂੰ ਨੀਚੇ ਕਮੈਂਟਾਂ 'ਚ ਦੱਸ ਕੇ ਜਾਇਓ। ਜੇ ਤੁਹਾਡਾ ਇਹ ਚੈਨਲ ਨੂੰ ਲੈ ਕੇ ਕੋਈ ਸੁਝਾਅ ਵੀ ਹੋਇਆ, ਤੁਸੀਂ ਉਹ ਵੀ ਨੀਚੇ ਲਿਖ ਸਕਦੇ ਹੋ। ਤੇ ਹਾਂ, ਜਾਣ ਤੋਂ ਪਹਿਲਾਂ ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਪੜ੍ਹਾਈ 'ਚ ਕਮਜ਼ੋਰ ਕਿਉਂ ਨੇ, ਉਹ ਫੇਲ ਕਿਉਂ ਹੋ ਜਾਂਦੇ ਨੇ, ਤਾਂ ਜਿਹੜੀ ਇਹ ਨੀਚੇ ਵੀਡੀਓ ਆ ਰਹੀ ਹੈ ਤੇ ਕਲਿੱਕ ਕਰਕੇ ਤੁਸੀਂ ਇਹ ਵੀਡੀਓ ਦੇਖੋ, ਤੁਹਾਨੂੰ ਇਹ ਕੱਲੀ ਕੱਲੀ ਗੱਲ ਦਾ ਜਵਾਬ ਮਿਲੂਗਾ। ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। Thank you.